ਵਿਆਹ ਵਾਲੇ ਦਿਨ ਹੀ ਇਸ ਕੁੜੀ ਦੀ ਨਨਾਣ ਦੇ ਵੱਲੋਂ ਆਪਣੀ ਮਾਂ ਦੇ ਕੰਨ ਦੇ ਵਿੱਚ ਫੂਕ ਮਾਰੀ ਜਾਂਦੀ ਹੈ ਕਿ ਮਾਂ, ਭਾਬੀ ਨੇ ਤਾਂ ਪਾਇਆ ਹੀ ਨਹੀਂ ਹੈਗਾ ਕੋਕਾ ਨਥਲੀ। ਮਰਦੇ ਮਰਦੇ ਇਸ ਕੁੜੀ ਨੇ ਤਿੰਨ ਉਂਗਲਾਂ ਖੜੀਆਂ ਕੀਤੀਆਂ ਤੇ ਨਾਲ ਹੀ DTT ਵਰਗੀ ਸ਼ਬਦਾਂ ਦਾ ਪ੍ਰਯੋਗ ਕੀਤਾ। ਇੰਨਾ ਝੂਠਾ ਅਤੇ ਧੋਖੇਬਾਜ਼ ਪਰਿਵਾਰ, ਇੱਕ ਚੰਗੀ ਭਲੀ ਸੱਚੀ ਸੁੱਚੀ ਕੁੜੀ ਨੂੰ ਇਹਨਾਂ ਨੇ ਅੰਦਰ ਵਾੜ ਕੇ ਤੜਫਾਇਆ, ਦੁਖੀ ਕੀਤਾ ਅਤੇ ਅੰਤ ਨੂੰ ਮਾਰ ਦਿੱਤਾ।
ਨਵੀਂ ਵਿਆਹੀ ਕੁੜੀ ਨੇਹਾ ਅੰਮ੍ਰਿਤ ਛਕ ਕੇ ਉਹ ਅਗਮਜੋਤ ਕੌਰ ਬਣ ਗਈ ਸੀ ਅਤੇ ਸਹੁਰੇ ਘਰ ਦੇ ਵਿੱਚ ਉਸ ਨੂੰ ਜ਼ਹਿਰ ਦੇ ਕੇ ਮਾਰਨ ਦੇ ਗੰਭੀਰ ਦੋਸ਼ ਲੱਗੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਇਸ ਕੁੜੀ ਦੇ ਸਹੁਰੇ ਪਰਿਵਾਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੇ ਵਿੱਚ ਇਸ ਦੇ ਸੱਸ ਸਹੁਰਾ, ਪਤੀ, ਦੋ ਨਨਾਣਾਂ ਸ਼ਾਮਿਲ ਨੇ ਅਤੇ ਇਹਨਾਂ ਤੋਂ ਇਲਾਵਾ ਇੱਕ ਹੋਰ ਰਿਸ਼ਤੇਦਾਰ ਦਾ ਵੀ ਨਾਮ ਇਹਦੇ ਵਿੱਚ ਹੈ। ਇਹ ਸਾਰੇ ਜਾਣੇ ਹੁਣ ਜੇਲ੍ਹ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਦਰਅਸਲ ਪਿਤਾ ਦੇ ਵੱਲੋਂ ਦਿੱਤਾ ਗਿਆ ਇੱਕ ਬਿਆਨ, ਜਿਸ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਦੋ ਜਾਣੇ ਆਪਣੀ ਬੇਲ ਕਰਵਾਉਣਾ ਚਾਹੁੰਦੇ ਨੇ, ਪਰ ਪਿਤਾ ਦਾ ਇਹ ਕਹਿਣਾ ਹੈ ਕਿ ਇਹਨਾਂ ਨੂੰ ਬੇਲ ਨਹੀਂ ਮਿਲਣੀ ਚਾਹੀਦੀ ਕਿਉਂਕਿ ਇਹਨਾਂ ਨੇ ਮੇਰੀ ਧੀ ਨੂੰ ਮਾਰਿਆ, ਉਹ ਵੀ ਬਿਨਾਂ ਕਿਸੇ ਕਸੂਰ ਤੋਂ। ਬੇਲ ਐਪਲੀਕੇਸ਼ਨ ਇਹਨਾਂ ਦੇ ਵੱਲੋਂ ਲਗਾਣੀ ਸੀ, ਪਰ ਬਾਅਦ ਦੇ ਵਿੱਚ ਇਹਨਾਂ ਨੇ ਉਹ ਵਾਪਸ ਲੈ ਲਈ। ਕਾਰਨ ਕੀ ਰਿਹਾ ਇਸ ਦਾ ਪਤਾ ਨਹੀਂ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਦੇ ਵਿੱਚੋਂ ਕੋਈ ਵੀ ਬਾਹਰ ਆਊਗਾ ਫਿਰ ਸਾਨੂੰ ਅਗਲਾ ਕਦਮ ਸਖਤ ਚੱਕਣਾ ਪਵੇਗਾ। ਰਸੋਈ ਦੇ ਅੰਦਰ ਬੰਦ ਕਰਕੇ ਇਸ ਨੂੰ ਕੁੱਟਣ ਦੇ ਵੀ ਇਲਜ਼ਾਮ ਲੱਗੇ ਨੇ। ਨੇਹਾ ਦਾ ਪਤੀ ਜਦੋਂ ਡਿਊਟੀ ਤੇ ਹੁੰਦਾ ਸੀ ਤਾਂ ਉਸ ਦਾ ਸਹੁਰਾ ਪਰਿਵਾਰ, ਜਿਸ ਦੇ ਵਿੱਚ ਸੱਸ ਸਹੁਰਾ ਅਤੇ ਨਨਾਣਾ ਸ਼ਾਮਿਲ ਨੇ, ਉਹਨਾਂ ਦੇ ਵੱਲੋਂ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਨੇਹਾ ਇਸੇ ਇੰਤਜ਼ਾਰ ਦੇ ਵਿੱਚ ਸੀ ਕਿ ਕਦੋਂ ਉਸ ਦਾ ਪਤੀ ਛੁੱਟੀ ਲੈ ਕੇ ਘਰ ਆਵੇ ਤੇ ਉਹ ਬੈਠ ਕੇ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰੇ। ਇਸ ਤੋਂ ਪਹਿਲਾਂ ਵੀ ਘਰ ਦੇ ਵਿੱਚ ਕਈ ਵਾਰ ਕਲੇਸ਼ ਹੋ ਚੁੱਕਿਆ ਸੀ। ਵਿਆਹ ਨਵੰਬਰ ਮਹੀਨੇ ਦੇ ਵਿੱਚ ਹੁੰਦਾ ਹੈ ਤੇ ਜਨਵਰੀ ਦੇ ਵਿੱਚ ਲੋਹੜੀ ਵਾਲੇ ਦਿਨ ਵੀ ਕੁੜੀ ਆਪਣੇ ਮਾਪਿਓ ਦੇ ਨਾਲ ਫੋਨ ਤੇ ਗੱਲ ਕਰਕੇ ਉੱਚੀ ਉੱਚੀ ਰੋਈ ਸੀ। ਇਸ ਦਾ ਕਾਰਨ ਵੀ ਇਹੀ ਸੀ ਕਿ ਘਰ ਦੇ ਵਿੱਚ ਕਲੇਸ਼ ਹੋਇਆ ਅਤੇ ਨੇਹਾ ਦੇ ਘਰ ਵਾਲੇ ਸੰਜੂ ਨੇ ਕੁੜੀ ਦੇ ਪੇਕੇ ਘਰ ਦੇ ਵਿੱਚ ਫੋਨ ਕਰਕੇ ਕਿਹਾ ਸੀ ਕਿ ਤੁਸੀਂ ਆਪਣੀ ਧੀ ਨੂੰ ਅਕਲ ਨਹੀਂ ਸਿਖਾਈ। ਇਸ ਤੋਂ ਇਲਾਵਾ ਵਿਸਾਖੀ ਵਾਲੇ ਦਿਨ ਵੀ ਜਦੋਂ ਆਪਣੇ ਘਰ ਇਹ ਮਿਲਣ ਦੇ ਲਈ ਆਈ ਹੋਈ ਸੀ ਤਾਂ ਇੱਥੋਂ ਵਾਪਸੀ ਤੇ ਜਾਂਦੇ ਸਮੇਂ ਜ਼ਬਰਦਸਤੀ ਨੇਹਾ ਦੇ ਨੱਕ ਦੇ ਵਿੱਚ ਕੋਕਾ ਪਵਾਇਆ ਗਿਆ, ਕਿਉਂਕਿ ਉਹ ਕਦੇ ਵੀ ਨਹੀਂ ਚਾਹੁੰਦੀ ਸੀ ਕਿ ਉਹ ਪਾਵੇ, ਪਰ ਉਸ ਦਾ ਸਹੁਰਾ ਪਰਿਵਾਰ ਇਸੇ ਗੱਲ ਤੇ ਅੜਿਆ ਹੋਇਆ ਸੀ ਕਿ ਤੈਨੂੰ ਇਹ ਪਾਣਾ ਪੈਣਾ। ਕਦੇ ਤਾਂ ਨਨਾਣਾ ਇਸ ਗੱਲ ਨੂੰ ਲੈ ਕੇ ਤਾਨੇ ਮਿਹਣੇ ਮਾਰਦੀਆਂ ਅਤੇ ਕਦੇ ਸੱਸ ਦੇ ਵੱਲੋਂ ਉਸ ਨੂੰ ਬਾਰ-ਬਾਰ ਇਹ ਕਿਹਾ ਜਾਂਦਾ ਸੀ। ਤਾਂ ਆਪਣੀ ਮਰਜ਼ੀ ਦੇ ਨਾਲ ਉਹ ਉੱਥੇ ਕੁਝ ਵੀ ਨਹੀਂ ਕਰ ਪਾ ਰਹੀ ਸੀ।
ਉਲਟਾ ਉਹਨੂੰ ਉੱਥੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਹ ਸਾਰੀਆਂ ਗੱਲਾਂ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਦੱਸੀਆਂ ਗਈਆਂ ਨੇ। ਨੇਹਾ ਜੋ ਕਿ ਸੰਜੂ ਦੀ ਘਰਵਾਲੀ ਸੀ, ਆਪਣੇ ਪਤੀ ਨੂੰ ਹੱਦੋਂ ਵੱਧ ਉਹ ਪਿਆਰ ਕਰਦੀ ਸੀ। ਨਾ ਤਾਂ ਉਸ ਦੇ ਮੂੰਹ ਤੋਂ ਕਦੇ ਸੰਜੂ ਦਾ ਨਾਮ ਉਤਰਿਆ। ਵਿਆਹ ਵਾਲੇ ਦਿਨ ਵੀ ਉਹ ਪਤੀ ਦੀਆਂ ਗੱਲਾਂ ਕਰਦੀ ਨਹੀਂ ਥੱਕਦੀ ਅਤੇ ਉਹੀ ਵੀਡੀਓ ਉਸ ਦੀ ਵਾਇਰਲ ਹੋ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਵੀ ਅਕਾਊਂਟ ਨੇਹਾ ਦੇ ਵੱਲੋਂ ਬਣਾਏ ਗਏ ਸੋਸ਼ਲ ਮੀਡੀਆ ਤੇ, ਉਹ ਵੀ ਆਪਣੇ ਪਤੀ ਦੇ ਨਾਮ ਦੇ ਨਾਲ ਹੀ ਜੋੜ ਕੇ ਬਣਾਏ ਗਏ ਸਨ। ਤਾਂ 23 ਤਰੀਕ ਨੂੰ ਹੀ ਨੇਹਾ ਦਾ ਜਨਮ ਹੋਇਆ ਸੀ, 9ਵੇਂ ਮਹੀਨੇ, ਅਤੇ 23 ਤਰੀਕ ਨੂੰ ਹੀ ਉਹ ਇਸ ਦੁਨੀਆ ਤੋਂ ਚਲੀ ਗਈ। ਹਿੰਦੂ ਪਰਿਵਾਰ ਦੇ ਵਿੱਚ ਉਹ ਜੰਮੀ ਸੀ, ਪਰ ਗੁਰੂਆਂ ਪੀਰਾਂ ਦੀ ਧਰਤੀ ਤੇ ਉਸ ਦਾ ਜਨਮ ਹੋਇਆ, ਜਿਸ ਦੇ ਚਲਦੇ ਹੋਏ ਉਹ ਸਿੱਖ ਧਰਮ ਤੋਂ ਇੰਨੀ ਜ਼ਿਆਦਾ ਪ੍ਰਭਾਵਿਤ ਹੋ ਗਈ ਕਿ ਉਹਨੇ 3 ਕੁ ਸਾਲ ਪਹਿਲਾਂ ਹੀ ਅੰਮ੍ਰਿਤ ਛਕ ਲਿਆ ਸੀ। ਸ਼ਰਧਾ ਭਾਵਨਾ ਉਹਦੇ ਅੰਦਰ ਇੰਨੀ ਸੀ ਕਿ ਉਹ ਦਸੰਬਰ ਮਹੀਨੇ ਦੇ ਵਿੱਚ ਪੋਹ ਦੇ ਦਿਨਾਂ ਦੇ ਵਿੱਚ ਜ਼ਮੀਨ ਤੇ ਸੌਂਦੀ ਹੁੰਦੀ ਸੀ। ਜਦੋਂ ਸ਼ਹੀਦੀ ਦਿਹਾੜਾ ਹੁੰਦਾ, ਸਾਰਾ ਪਰਿਵਾਰ ਉਸ ਨੂੰ ਦੇਖ ਕੇ ਇੰਨਾ ਜ਼ਿਆਦਾ ਖੁਸ਼ ਹੁੰਦਾ ਸੀ ਕਿ ਸਾਡੀ ਧੀ ਗੁਰੂ ਦੇ ਲੜ ਲੱਗੀ ਹੋਈ ਹੈ। ਇਸੇ ਕਰਕੇ ਜਦੋਂ ਉਹਨਾਂ ਨੇ ਨੇਹਾ ਦਾ ਵਿਆਹ ਰੱਖਿਆ ਤਾਂ ਪਹਿਲੀ ਸ਼ਰਤ ਇਹੀ ਰੱਖੀ ਕਿ ਸਾਡੀ ਧੀ ਨਿਤਨੇਮ ਕਰੂਗੀ ਅਤੇ ਉਹ ਅੰਮ੍ਰਿਤਧਾਰੀ ਹੈ, ਉਹ ਸਾਰਾ ਕੁਝ ਉਹਨੇ ਨਿਭਾਉਣਾ ਹੈ। ਅਤੇ ਉਸਦੇ ਸਹੁਰੇ ਪਰਿਵਾਰ ਨੇ ਉਸ ਸਮੇਂ ਹਾਮੀ ਭਰੀ ਸੀ ਕਿ ਅਸੀਂ ਇਸ ਦੇ ਵਿੱਚ ਨਹੀਂ ਆਵਾਂਗੇ ਅਤੇ ਨਾਲ ਹੀ ਕਿਹਾ ਸੀ ਕਿ ਇਹ ਤਾਂ ਬਹੁਤ ਚੰਗੀ ਗੱਲ ਹੈ ਕਿ ਤੁਹਾਡੀ ਧੀ ਇਸ ਤਰ੍ਹਾਂ ਦੇ ਨਾਲ ਪਾਠ ਪੂਜਾ ਕਰਦੀ ਹੈ। ਕੁੜੀ ਵਾਲਿਆਂ ਦੇ ਵੱਲੋਂ ਸੰਜੂ ਦਾ ਰਿਸ਼ਤਾ ਜਦੋਂ ਦੇਖਿਆ ਗਿਆ ਕਿ ਉਹ ਸਰਕਾਰੀ ਨੌਕਰੀ ਵੀ ਕਰਦਾ ਹੈ, ਘਰ ਦੇ ਵਿੱਚ ਦੋ ਭੈਣਾਂ ਨੇ, ਭੈਣ ਵਿਆਹੀ ਹੋਈ ਵੀ ਹੈ ਅਤੇ ਡਰਾਈਵਰੀ ਦਾ ਕੰਮ ਵੀ ਘਰ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਵਿਆਹ ਹੋਣ ਤੋਂ ਪਹਿਲਾਂ ਜਿਹੜੀਆਂ ਗੱਲਾਂ ਖੋਲ੍ਹੀਆਂ ਗਈਆਂ ਸੀ, ਬਾਅਦ ਦੇ ਵਿੱਚ ਇੱਕ ਇੱਕ ਕਰਕੇ ਸਹੁਰਾ ਪਰਿਵਾਰ ਉਹਨਾਂ ਤੋਂ ਮੁੱਕਰ ਗਿਆ ਅਤੇ ਅੰਤ ਨੂੰ ਮਾੜਾ ਦਿਨ ਆਉਂਦਾ 19 ਤਰੀਕ ਦਾ, ਜਦੋਂ ਪਰਿਵਾਰਿਕ ਮੈਂਬਰ ਸਹੁਰਿਆਂ ਦੇ ਵੱਲੋਂ, ਉਹਨਾਂ ਦੇ ਤਾਏ ਦੇ ਵੱਲੋਂ ਫੋਨ ਕਰਕੇ ਦੱਸਿਆ ਜਾਂਦਾ ਹੈ ਕਿ ਮੁੰਡੇ ਅਤੇ ਕੁੜੀ ਦੀ, ਸੰਜੂ ਅਤੇ ਨੇਹਾ ਦੀ ਲੜਾਈ ਹੋਈ ਹੈ ਅਤੇ ਉਸ ਤੋਂ ਬਾਅਦ ਕੁੜੀ ਬਿਮਾਰ ਹੋ ਗਈ ਹੈ, ਉਲਟੀਆਂ ਟੱਟੀਆਂ ਕਰ ਰਹੀ ਹੈ, ਤੁਸੀਂ ਆ ਕੇ ਉਸ ਨੂੰ ਦੇਖ ਲਵੋ। ਹਾਲਾਂਕਿ ਅਸੀਂ ਉਸ ਨੂੰ ਡਾਕਟਰ ਦੇ ਕੋਲ ਵੀ ਲੈ ਕੇ ਗਏ ਸੀ। ਇਸ ਤੋਂ 15 ਮਿੰਟ ਬਾਅਦ ਹੀ ਜਵਾਈ ਦਾ ਵੀ ਫੋਨ ਆ ਜਾਂਦਾ ਹੈ ਕਿ ਤੁਸੀਂ ਕਦੋਂ ਪਹੁੰਚ ਰਹੇ ਹੋ। ਤਾਂ ਫਿਰ ਪਰਿਵਾਰਿਕ ਮੈਂਬਰ ਸਾਰੇ ਆਪਣੇ ਵਿਚੋਲੇ ਸਮੇਤ ਉੱਥੇ ਪਹੁੰਚਦੇ ਨੇ, ਪਰ ਉੱਥੇ ਜਾ ਕੇ ਜਦੋਂ ਉਹਨਾਂ ਨੇ ਦੇਖਿਆ ਤਾਂ ਕੁੜੀ ਦੀ ਹਾਲਤ ਬੇਹੱਦ ਹੀ ਖਰਾਬ ਸੀ। ਬੈੱਡ ਦੇ ਉੱਪਰ ਮੋਮਜਾਮਾ ਵਿਛਾ ਕੇ ਕੁੜੀ ਨੂੰ ਉਸ ਦੇ ਉੱਪਰ ਪਾਇਆ ਹੋਇਆ ਸੀ ਤਾਂ ਕਿ ਇਹਨਾਂ ਦੀ ਬੈੱਡ ਸ਼ੀਟ ਖਰਾਬ ਨਾ ਹੋਵੇ। ਕੁੜੀ ਦਾ ਲੈਟਰਨ ਬਾਥਰੂਮ ਵਿੱਚ ਹੀ ਹੋਇਆ ਪਿਆ ਸੀ, ਅੱਧ ਮਰੀ ਸੀ ਉਹ। ਕਿਸੇ ਤਰ੍ਹਾਂ ਦੇ ਨਾਲ ਉਸ ਨੂੰ ਪੰਪ ਕੀਤਾ ਗਿਆ ਉਸ ਦੀ ਛਾਤੀ ਨੂੰ ਤਾਂ ਕਿ ਉਹ ਸਾਹ ਪ੍ਰੋਪਰ ਲੈ ਸਕੇ। ਬਹੁਤ ਥੋੜ੍ਹੇ ਸਾਹ ਬਚੇ ਸੀ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ 90% ਕੁੜੀ ਖਤਮ ਹੀ ਹੋ ਚੁੱਕੀ ਸੀ। ਇਸ ਦੀ ਇੱਕ ਵੀਡੀਓ ਵੀ ਉਸ ਸਮੇਂ ਦੇ ਵਿੱਚ ਬਣਾਈ ਗਈ ਸੀ ਅਤੇ ਫਿਰ ਵੀ ਕੁੜੀ ਦਾ ਸਹੁਰਾ ਪਰਿਵਾਰ ਉਹਨਾਂ ਨੂੰ ਉੱਥੇ ਰੋਕ ਰਿਹਾ ਸੀ। ਉਹਨਾਂ ਨੂੰ ਕੋਈ ਫਿਕਰ ਨਹੀਂ ਸੀ ਕਿ ਕੁੜੀ ਕਿਹੜੇ ਹਾਲਾਤਾਂ ਦੇ ਵਿੱਚ ਹੈ। ਨਾ ਤਾਂ ਉਹ ਖੁਦ ਇਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਅਤੇ ਨਾ ਹੀ ਹੁਣ ਉਸ ਦੇ ਪੇਕੇ ਪਰਿਵਾਰ ਨੂੰ ਉੱਥੋਂ ਜਾਣ ਦੇ ਰਹੇ ਸਨ। ਆਖ ਰਹੇ ਸੀ ਕਿ ਪਹਿਲਾਂ ਬੈਠ ਕੇ ਸਾਡੇ ਨਾਲ ਗੱਲਬਾਤ ਕਰੋ। ਪਰਿਵਾਰਕ ਮੈਂਬਰਾਂ ਦਾ ਦੋਸ਼ ਕਿ ਸਾਨੂੰ 36 ਘੰਟੇ ਬਾਅਦ ਦੱਸਿਆ ਗਿਆ ਅਤੇ ਕੁੜੀ ਦੇ ਸਰੀਰ ਦੇ ਵਿੱਚੋਂ ਜ਼ਹਿਰ ਵੀ ਨਿਕਲਿਆ, ਜਿਸ ਦੇ ਚਲਦੇ ਹੋਏ ਹੁਣ 6 ਜਣਿਆਂ ਦੇ ਉੱਪਰ ਇਹ ਮਾਮਲਾ ਦਰਜ ਹੋਇਆ। ਦੱਸ ਦਈਏ ਕਿ ਨੇਹਾ ਦਾ ਵਿਆਹ 6 ਨਵੰਬਰ 2024 ਨੂੰ ਹੋਇਆ ਸੀ ਅਤੇ ਇਸ ਦੇ ਵਿਆਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤੋਂ 1.5 ਮਹੀਨੇ ਪਹਿਲਾਂ ਹੀ ਇਹ ਰਿਸ਼ਤਾ ਕੀਤਾ ਗਿਆ ਸੀ ਅਤੇ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਸਭ ਕੁਝ ਦੱਸ ਦਿੱਤਾ ਸੀ ਕਿ ਸਾਡੀ ਕੁੜੀ ਅੰਮ੍ਰਿਤਧਾਰੀ ਹੈ। ਤਾਂ ਵਿਆਹ ਤੋਂ 5-7 ਦਿਨ ਪਹਿਲਾਂ ਰੋਕ ਟੋਕ ਕੀਤੀ ਜਾਂਦੀ ਹੈ ਕਿ ਤੂੰ ਕੋਕਾ ਪਾ ਲੈ, ਪਰ ਕੁੜੀ ਨੇ ਕਿਹਾ ਕਿ ਤੁਸੀਂ ਮੇਰੀ ਮੰਮੀ ਦੇ ਨਾਲ ਗੱਲਬਾਤ ਕਰੋ। ਵਿਆਹੀ ਨਨਾਣ ਵੀ ਕਹਿੰਦੀ ਰਹੀ ਕਿ ਤੂੰ ਕੋਕਾ ਪਾ। 6 ਨਵੰਬਰ ਜਿਸ ਦਿਨ ਵਿਆਹ ਹੋਇਆ, ਕਿਹਾ ਜਾ ਰਿਹਾ ਹੈ ਕਿ ਉਸ ਦਿਨ ਦਰਵਾਜ਼ਾ ਲੰਘਣ ਤੋਂ ਪਹਿਲਾਂ ਹੀ ਨਨਾਣ ਨੇ ਆਪਣੀ ਮਾਂ ਨੂੰ ਕਹਿ ਦਿੱਤਾ ਸੀ ਕਿ ਇਸ ਕੁੜੀ ਨੇ, ਨੇਹਾ ਨੇ ਕੋਕਾ ਹੀ ਨਹੀਂ ਪਾਇਆ। ਰਸੋਈ ਦੇ ਵਿੱਚ ਵੀ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਇਹ ਗੱਲ ਕੁੜੀ ਦੇ ਪਿਤਾ ਦੇ ਵੱਲੋਂ ਕਹੀ ਜਾ ਰਹੀ ਹੈ। 12 ਜਨਵਰੀ ਵਾਲੇ ਦਿਨ ਵੀ ਜਵਾਈ ਨੇ ਫੋਨ ਕਰਕੇ ਕਿਹਾ ਸੀ ਕਿ ਤੁਸੀਂ ਆਪਣੀ ਧੀ ਨੂੰ ਅਕਲ ਨਹੀਂ ਸਿਖਾਈ ਜਾਂ ਫਿਰ ਇਹਨੂੰ ਅਕਲ ਨਹੀਂ ਦਿੱਤੀ ਕਿ ਇਹਨੇ ਗੱਲ ਕਿਵੇਂ ਕਰਨੀ ਹੈ। ਪਰ ਇਸ ਦਿਨ ਹੀ ਜਦੋਂ ਸਹੁਰੇ ਨੂੰ ਪੁੱਛਿਆ ਜਾਂਦਾ ਹੈ ਕਿ ਕੀ ਕਾਰਨ ਬਣਿਆ, ਇਹ ਗੱਲਬਾਤ ਮੁੰਡੇ ਨੇ ਕਿਉਂ ਕਹੀ, ਤਾਂ ਸਹੁਰਾ ਮੁੱਕਰ ਜਾਂਦਾ ਹੈ ਕਿ ਸਾਡੇ ਘਰ ਤਾਂ ਕੋਈ ਗੱਲ ਹੀ ਨਹੀਂ ਹੋਈ। ਤੇ 19 ਤਰੀਕ ਦਾ ਉਹ ਦਿਨ ਆ ਜਾਂਦਾ ਹੈ ਜਦੋਂ ਇਹ ਕੁੜੀ ਬੇਸੁੱਧ ਹਾਲਤ ਦੇ ਵਿੱਚ ਬੈੱਡ ਤੇ ਪਈ ਸੀ। ਪਰਿਵਾਰਕ ਮੈਂਬਰ ਇੱਥੇ ਪਹੁੰਚਦੇ ਨੇ, ਆਪਣੀ ਧੀ ਨੂੰ ਪਹਿਲਾਂ ਰੋਪੜ ਦੇ ਅਤੇ ਫਿਰ PGI Chandigarh ਦੇ ਵਿੱਚ ਇਸ ਨੂੰ ਪਹੁੰਚਾ ਦਿੱਤਾ ਜਾਂਦਾ ਹੈ। ਆਪਣੀ ਧੀ ਨੂੰ ਉਹਨਾਂ ਨੇ ਅੱਖਾਂ ਦੇ ਸਾਹਮਣੇ ਤੜਫਦੀ ਨੂੰ ਦੇਖਿਆ। ਇੱਥੇ ਸਹੁਰਾ ਪਰਿਵਾਰ ਇੱਕ ਦਿਨ ਮਿਲਣ ਤੱਕ ਵੀ ਨਹੀਂ ਆਇਆ, ਨਾ ਹੀ ਉਹਨਾਂ ਨੂੰ ਫਿਕਰ ਸੀ ਕਿ ਇਹ ਕੁੜੀ ਕਿਹੜੇ ਹਾਲਾਤਾਂ ਦੇ ਵਿੱਚ ਹੈ। ਪਰ ਜਦੋਂ ਨੇਹਾ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤਾਂ ਉਸ ਮਗਰੋਂ ਪਰਿਵਾਰਕ ਮੈਂਬਰਾਂ ਨੇ ਧਰਨਾ ਪ੍ਰਦਰਸ਼ਨ ਵੀ ਕੀਤਾ ਅਤੇ ਨਾਲ ਹੀ ਕਈ ਤਰ੍ਹਾਂ ਦੇ ਖੁਲਾਸੇ ਵੀ ਕੀਤੇ। ਇਸ ਦੇ ਵਿੱਚ ਕੁੜੀ ਦੀ ਮਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜਵਾਈ ਹਮੇਸ਼ਾ ਆਪਣੀ ਭੈਣਾਂ ਦੀ ਸਾਈਡ ਲੈਂਦਾ ਹੁੰਦਾ ਸੀ, ਜਿਹੜੀ ਵੀ ਗੱਲ ਉਹਨਾਂ ਨੇ ਕਹਿ ਦੇਣੀ ਉਸੇ ਅਨੁਸਾਰ ਹੀ ਉਹ ਚੱਲਦਾ ਹੁੰਦਾ ਸੀ। ਜਦੋਂ ਉਹਨਾਂ ਨੇ ਆਪਣੀ ਧੀ ਨੂੰ ਸਹੁਰੇ ਘਰ ਦੇ ਵਿੱਚ ਆਖਰੀ ਦਿਨ ਦੇਖਿਆ ਸੀ ਤਾਂ ਉਹਦੇ ਪੰਜੇ ਕਕਾਰ ਖੋਲ੍ਹ ਕੇ ਰੱਖੇ ਹੋਏ ਸਨ ਅਤੇ ਪਰਿਵਾਰਕ ਮੈਂਬਰ ਦੂਜੇ ਕਮਰੇ ਦੇ ਵਿੱਚ ਬੈਠ ਕੇ ਕੋਈ ਸਲਾਹ ਮਸ਼ਵਰਾ ਕਰ ਰਹੇ ਸਨ। ਆਖਰੀ ਫੋਨ ਜਦੋਂ ਕੀਤਾ ਗਿਆ ਸੀ ਇਸ ਕੁੜੀ ਨੂੰ ਤਾਂ ਉਹਨਾਂ ਨੇ ਇਹ ਸੁਣਿਆ ਸੀ ਕਿ ਉਹਨਾਂ ਦੀ ਧੀ ਤੋਂ ਇਹ ਕਹਾਇਆ ਜਾ ਰਿਹਾ ਹੈ ਕਿ ਇਹ ਕਹਿ ਦੇ ਕਿ ਮੈਂ ਬਾਅਦ ਦੇ ਵਿੱਚ ਗੱਲ ਕਰੂੰਗੀ। ਧੀ ਨੇ ਉਸੇ ਤਰ੍ਹਾਂ ਕਹਿ ਦਿੱਤਾ ਸੀ।
ਤਾਂ ਇੰਨਾ ਕੁਝ ਹੋ ਗਿਆ ਸੀ ਇਸ ਘਰ ਦੇ ਵਿੱਚ ਇਸ ਕੁੜੀ ਦੇ ਨਾਲ ਕਿ ਉਹਨੇ ਬਹੁਤੀਆਂ ਗੱਲਾਂ ਤਾਂ ਲੁਕੋ ਕੇ ਰੱਖੀਆਂ। ਸਭ ਤੋਂ ਵੱਡੀ ਗੱਲ ਇਹੀ ਹੈ ਕਿ ਕੁੜੀਆਂ ਦੇ ਨਾਲ ਸਹੁਰਿਆਂ ਦੇ ਘਰਾਂ ਦੇ ਵਿੱਚ ਹੁੰਦੇ ਅੱਤਿਆਚਾਰਾਂ ਨੂੰ ਉਹਨਾਂ ਨੂੰ ਲੁਕਾਉਣਾ ਨਹੀਂ ਚਾਹੀਦਾ, ਕਿਉਂਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਵੀ ਜਦੋਂ ਤੁਸੀਂ ਸਾਰੀਆਂ ਗੱਲਾਂ ਖੋਲ੍ਹ ਲਈਆਂ ਸਨ ਅਤੇ ਸਹੁਰੇ ਪਰਿਵਾਰ ਵਾਲੇ ਉਸ ਤੋਂ ਅਲੱਗ ਹੀ ਰਾਏ ਅਤੇ ਸੋਚ ਰੱਖ ਰਹੇ ਸੀ, ਤਾਂ ਇਸ ਸਮੇਂ ਬਹੁਤੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਇਹ ਵਿਆਹ ਹੋਣਾ ਹੀ ਨਹੀਂ ਚਾਹੀਦਾ ਸੀ। ਪਰ ਕੁੜੀ ਵਾਲੇ ਹਮੇਸ਼ਾ ਇਹ ਸੋਚਦੇ ਨੇ ਕਿ ਵਿਚੋਲਾ ਵੀ ਵਿੱਚ ਪੈ ਕੇ ਗਰੰਟੀ ਲੈ ਰਿਹਾ ਹੈ ਅਤੇ ਛੋਟੀਆਂ-ਮੋਟੀਆਂ ਗੱਲਾਂ ਤਾਂ ਹਰ ਕਿਤੇ ਹੋਣੀਆਂ ਹੀ ਨੇ, ਤਾਂ ਕਿਉਂ ਨਾ ਇੱਥੇ ਹੀ ਰਿਸ਼ਤਾ ਜੋੜ ਦਿੱਤਾ ਜਾਵੇ। ਪਰ ਜਦੋਂ ਇੱਥੇ ਇਸ ਤਰ੍ਹਾਂ ਰਿਸ਼ਤਾ ਕਰ ਦਿੱਤਾ ਗਿਆ ਤਾਂ ਉਸ ਤੋਂ ਕੁਝ ਸਮੇਂ ਬਾਅਦ ਹੀ ਹਾਲਾਤ ਵਿਗੜਨੇ ਸ਼ੁਰੂ ਹੋ ਗਏ। ਨੇਹਾ ਇਸ ਇੰਤਜ਼ਾਰ ਦੇ ਵਿੱਚ ਸੀ ਕਿ ਮੇਰਾ ਪਤੀ ਮੇਰਾ ਸਾਥ ਦਊਗਾ ਅਤੇ ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਊਗਾ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਕੁੜੀ ਦੇ ਮੋਢਿਆਂ ਦੇ ਉੱਪਰ ਨਿਸ਼ਾਨ ਪਏ ਹੋਏ ਸੀ। ਪਿਤਾ ਦਾ ਕਹਿਣਾ ਹੈ ਕਿ ਇਹ ਨਿਸ਼ਾਨ ਕੁਝ ਇਸ ਤਰ੍ਹਾਂ ਸੀ ਕਿ ਜਿਵੇਂ ਉਸਦੀਆਂ ਬਾਹਾਂ ਨੂੰ ਕੱਸ ਕੇ ਫੜਿਆ ਗਿਆ ਹੋਵੇ ਅਤੇ ਉਸ ਤੋਂ ਬਾਅਦ ਉਸ ਨੂੰ ਜ਼ਹਿਰ ਖਵਾਇਆ ਗਿਆ ਹੋਵੇ। ਨੇਹਾ ਨੇ ਮਰਨ ਤੋਂ ਪਹਿਲਾਂ ਕੁਝ ਇਸ਼ਾਰਾ ਕੀਤਾ ਸੀ। ਹਸਪਤਾਲ ਦੇ ਵਿੱਚ ਤਿੰਨ ਉਂਗਲਾਂ ਖੜ੍ਹੀਆਂ ਕੀਤੀਆਂ ਸੀ ਅਤੇ ਨਾਲ ਇੱਕ ਦਵਾਈ ਦਾ ਵੀ ਨਾਮ ਲਿਆ ਸੀ। ਮਾਂ-ਪਿਓ ਆਪਣੀ ਧੀ ਦੇ ਨਾਲ ਪ੍ਰੋਪਰ ਗੱਲ ਤੱਕ ਨਾ ਕਰ ਸਕੇ, ਕਿਉਂਕਿ ਧੀ ਦੀ ਹਾਲਤ ਹੀ ਇਹੋ ਜਿਹੀ ਨਹੀਂ ਸੀ ਕਿ ਉਹ ਕੋਈ ਗੱਲਬਾਤ ਆਪਣੇ ਮਾਂ-ਪਿਓ ਨੂੰ ਦੱਸ ਸਕਦੀ। ਪਰ ਕੁੜੀ ਦੇ ਇਸ ਤਰ੍ਹਾਂ ਜਾਣ ਤੋਂ ਬਾਅਦ, ਨੇਹਾ ਦੀ ਮੌਤ ਹੋਣ ਤੋਂ ਬਾਅਦ ਸਹੁਰੇ ਪਰਿਵਾਰ ਦੇ ਉੱਪਰ ਦਹੇਜ ਅਤੇ ਹੱਤਿਆ ਦਾ ਮਾਮਲਾ, ਇਸ ਸਮੇਤ ਕਈ ਹੋਰ ਧਾਰਾਵਾਂ ਲਗਾਈਆਂ ਗਈਆਂ, ਜਿਸ ਦੇ ਵਿੱਚ ਪਤੀ, ਸੱਸ ਸਹੁਰਾ, ਨਨਾਣਾ ਅਤੇ ਉਹਨਾਂ ਦੇ ਤਾਏ ਦਾ ਨਾਮ ਵੀ ਸ਼ਾਮਿਲ ਕੀਤਾ ਗਿਆ। ਕੁੜੀ ਨੇ ਜਦੋਂ ਬੋਲਣਾ ਹੀ ਬੰਦ ਕਰ ਦਿੱਤਾ, ਉਸ ਸਮੇਂ ਸਹੁਰਿਆਂ ਦੇ ਵੱਲੋਂ ਪੇਕੇ ਘਰ ਫੋਨ ਕਰਕੇ ਕਿਹਾ ਜਾਂਦਾ ਹੈ ਕਿ ਇਹ ਬਿਮਾਰ ਹੈ, ਇਹਨੂੰ ਆ ਕੇ ਲੈ ਜਾਓ। ਪਰ ਕੁੜੀ ਆਪਣੀ ਮਾਂ ਨੂੰ ਕਦੇ ਵੀ ਇੱਕ ਗੱਲ ਤੱਕ ਨਹੀਂ ਦੱਸ ਪਾਈ। ਇਸ ਕਰਕੇ ਨਹੀਂ ਕਹਿ ਪਾਈ ਕਿਉਂਕਿ ਉਸਦੀ ਮਾਂ ਆਪਣੀ ਧੀ ਨੂੰ ਹੱਦੋਂ ਵੱਧ ਪਿਆਰ ਕਰਦੇ ਸੀ। ਉਹਨਾਂ ਦੇ ਚਾਰ ਸਟੰਟ ਪਏ ਹੋਏ ਨੇ ਅਤੇ ਨੇਹਾ ਦੇ ਜਾਣ ਮਗਰੋਂ ਉਹ ਪਾਗਲਾਂ ਦੀ ਤਰ੍ਹਾਂ ਚੀਕਾਂ ਮਾਰ-ਮਾਰ ਕੇ ਆਪਣੀ ਧੀ ਨੂੰ ਫੋਟੋ ਦੇਖ-ਦੇਖ ਕੇ ਬੁਲਾ ਰਹੇ ਸਨ। ਭਰਾ ਵੀ ਇਹੀ ਕਹਿੰਦਾ ਹੈ ਕਿ ਮੈਂ ਆਪਣੀ ਭੈਣ ਨੂੰ ਕਾਰ ਦੇ ਵਿੱਚ ਤੜਫਦੇ ਦੇਖਿਆ ਜਦੋਂ ਮੈਂ ਉਸਨੂੰ ਹਸਪਤਾਲ ਲੈ ਕੇ ਜਾ ਰਿਹਾ ਸੀ। ਪਿਤਾ ਵੀ ਇਹੀ ਦੱਸਦੇ ਨੇ ਕਿ ਮੇਰੇ ਫੁੱਲਾਂ ਵਰਗੀ ਬੱਚੀ ਸੀ, BA ਪਾਸ ਸੀ, ਉਹ ਪੜ੍ਹੀ ਲਿਖੀ ਸੀ, ਚੰਗਾ ਵਰ ਦੇਖ ਕੇ, ਚੰਗਾ ਘਰ ਲੱਭ ਕੇ ਇਹ ਵਿਆਹ ਕੀਤਾ ਗਿਆ ਸੀ। ਪਰ ਇਹ ਨਹੀਂ ਪਤਾ ਸੀ ਕਿ ਉਹ ਲੋਕ ਜਿਹੜਾ ਕੁਝ ਬਾਹਰੋਂ ਦਿਖਾ ਰਹੇ ਨੇ ਉਹ ਕਿੰਨਾ ਨਕਲੀ ਹੈ ਤੇ ਅੰਦਰ ਉਹਨਾਂ ਦੇ ਕਿੰਨਾ ਪਾਪ ਲੁਕਿਆ ਹੋਇਆ ਹੈ।
ਸਾਡੀ ਭੈਣ ਦਾ ਰਸਮਾਂ ਅਨੁਸਾਰ 5 ਮਹੀਨੇ ਪਹਿਲੇ ਵਿਆਹ ਹੋਇਆ ਤਾ। ਉਹਦੇ ਸਹੁਰੇ ਘਰ ਵਾਲਿਆਂ ਨੇ ਸਾਰਿਆਂ ਨੇ ਰਲ ਕੇ, ਸਹੁਰੇ ਪਰਿਵਾਰ ਨੇ, ਵਿੱਚੇ ਤਾਇਆ, ਸਾਰਿਆਂ ਨੇ ਰਲ ਕੇ ਮੇਰੀ ਭੈਣ ਨੂੰ ਤੰਗ ਕੀਤਾ, ਉਹਨੂੰ ਦਹੇਜ ਪ੍ਰਤੀ ਤੰਗ ਕੀਤਾ ਕਿ ਸਾਨੂੰ ਗੱਡੀ ਨਹੀਂ ਦਿੱਤੀ। ਔਰ ਉਹਨੇ ਅੰਮ੍ਰਿਤ ਛਕਿਆ ਸੀ, ਉਹਦਾ ਅੰਮ੍ਰਿਤ ਛਕਣਾ, ਉਹਦੇ ਜੋ ਉਹਦੇ ਨਿਯਮ ਸੀਗੇ ਉਹ ਭੰਗ ਕੀਤੇ। ਉਹਨੂੰ ਬਹੁਤ ਤਸ਼ੱਦਦ ਨਾਲ ਮਾਰਿਆ ਔਰ ਉਹਨੂੰ ਜ਼ਹਿਰ ਦੇ ਕੇ ਧੱਕੇ ਨਾਲ ਮਾਰਿਆ, ਉਹਨੂੰ ਕਿਸੇ ਹੋਸਪਿਟਲ 'ਚ ਐਡਮਿਟ ਨਹੀਂ ਕਰਾਇਆ। ਅੱਜ ਮੇਰੀ ਭੈਣ ਦਾ ਸੰਸਕਾਰ ਹੋਇਆ ਕੀਰਤਪੁਰ ਸਾਹਿਬ, ਉਹ ਸਾਹਮਣੇ ਚਿਤਾ ਲੱਗੀ ਆ।